ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਇਤਿਹਾਸ ਜੋ ਆਪਾਂ ਸਰਵਣ ਕੀਤਾ, ਉਹ ਨੌਜਵਾਨ ਲੜਕੀ, ਵੱਡੇ ਤਪੇ ਦੀ ਬੇਟੀ, ਜਿਹੜਾ ਰਾਠਾਂ ਵਿੱਚ ਵੀ ਵੱਡਾ ਰਾਠ ਹੋਣ ਦਾ ਸਨਮਾਨ ਪਾ ਚੁੱਕਿਆ ਸੀ, ਉਹ ਉਸ ਮਨੁੱਖ ਦੀ ਸੇਵਾ ਵਿੱਚ ਲੱਗੀ ਤੜਫਦੀ, ਉਹਦੇ ਤੋਂ ਉਪਦੇਸ਼ ਸੁਣਦੀ, ਆਪਦੇ ਮਨ ਹੀ ਮਨ ਵਿਚਾਰਾਂ ਕਰਦੀ। ਇੱਥੋਂ ਤੱਕ ਆਪ ਜੀ ਨੇ ਕੱਲ੍ਹ ਇਤਿਹਾਸ ਬਚਨ ਸੁਣਿਆ ਕਿ ਉਸ ਜ਼ਖਮੀ ਇਨਸਾਨ ਨੇ ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪਤਾਓ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਇੱਥੋਂ ਤੱਕ ਆਪਾਂ ਸੁਣਿਆ ਸੀ। ਸੋ ਆਓ ਜੀ ਅੱਜ ਅੱਗੇ ਦਾ ਇਤਿਹਾਸ ਸਰਵਣ ਕਰੀਏ। ਪਹਿਲਾਂ ਸਾਰੇ ਮਿਲ ਕੇ ਪੰਜ ਵਾਰ ਜਪੋ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਜੀ। ਸੋ ਸੰਗਤ ਜੀ, ਉਹ ਚੰਗੇ ਦੇ ਨੈਣ ਫਿਰ ਮੀਟੇ ਗਏ, ਫਿਰ ਖੁੱਲ੍ਹ ਗਏ। ਉਸ ਅਣਗਹਿਲੀ ਵਿੱਚ ਵੀ ਕਦੇ ਅੱਥਰੂ ਨਹੀਂ ਸੀ ਕਿਰੀ, ਪਰ ਤਾਂ ਰੋਈ ਹਾਂ ਜਾਂ ਤੈਨੂੰ ਮਾਰ ਬੈਠੀ ਹਾਂ। ਤੀਰ ਜਾ ਤੂੰ ਆਖਿਆ ਹੈ ਕਿ ਕੁਛ ਹੋਰ ਵੀ ਹੈ। ਕਹਿਣ ਲੱਗੇ ਹੋਰ ਕੁਛ ਹੋਣੇ ਨੇ ਨਹੀਂ ਰਵਾਇਆ, ਸਰੀਰ ਦੇ ਵਿਛੋੜੇ ਦੇ ਡਰਮ ਤੇ ਸਹਿਮ ਨੇ ਰਵਾਇਆ ਹੈ ਵੀ ਸਰੀਰ ਦਾ ਵਿਛੋੜਾ ਪੈਣਾ। ਕਿਉਂਕਿ ਸੰਗਤ ਜੀ, ਕੁਛ ਗੱਲਾਂ ਮਨੁੱਖ ਨੂੰ ਚਿੰਤਾ ਲਾਉਂਦੀਆਂ ਨੇ। ਲਾਲਚ, ਭੈ, ਡਰ, ਇਹਨਾਂ ਦੇ ਕਰਕੇ ਮਨੁੱਖ ਭੜਕਦਾ ਰਹਿੰਦਾ ਹੈ। ਜਿਸ ਮਨੁੱਖ ਨੂੰ ਲਾਲਚ ਨਾ ਹੋਵੇ, ਕਿਸੇ ਦਾ ਭੈ ਨਾ ਹੋਵੇ, ਡਰ ਨਾ ਹੋਵੇ, ਤਾਂ ਉਹ ਮਨੁੱਖ ਬੜੀ ਸ਼ਾਂਤੀ ਨਾਲ ਆਪਣਾ ਜੀਵਨ ਬਤੀਤ ਕਰਦਾ ਹੈ। ਉਹ ਫੇਰ ਬੋਲੇ, ਪਰ ਤੂੰ ਅਜੇ ਰੋਣਾ ਹੈ, ਪਰ ਰੋਣ ਵਿੱਚ ਰੁਲ ਨਾ ਜਾਵੀਂ। ਸੁਣ, ਮੈਂ ਟੁਰ ਜਾਣਾ ਹੈ, ਤੂੰ ਰਾਜੀ ਰਹੋ ਤੇ ਵਸਦੀ ਰਹੋ। ਉਹ ਜ਼ਖਮੀ ਇਨਸਾਨ ਇਸ ਤਪੇ ਦੀ ਲੜਕੀ ਨੂੰ ਕਹਿ ਰਿਹਾ ਹੈ। ਇਹ ਕਹਿਣਾ ਸੀ ਕਿ ਮੇਰੇ ਨੈਣ ਭਰ ਆਏ, ਕਲੇਜਾ ਟੁੱਟ ਗਿਆ, ਅੰਧਕਾਰ ਛਾ ਗਿਆ।
ਸੁਪਨੇ ਦੀਆਂ ਗੱਲਾਂ ਤੇ ਉੱਚੇ ਮਾਣ ਜੋ ਮੈਂ ਸਰੀਰ ਤੋਂ ਉੱਚੀ ਹਾਂ, ਉਹ ਉੱਡ ਗਏ। ਚੰਗੇ ਦੇ ਦੋਵੇਂ ਹੱਥ ਘੁੱਟ ਕੇ ਮੈਂ ਕਿਹਾ, ਉਹਦਾ ਨਾਮ ਨਹੀਂ ਇੱਥੇ ਦੱਸਿਆ ਜਾ ਰਿਹਾ, ਨਾ ਹੀ ਲੜਕੀ ਦਾ ਨਾਮ ਦੱਸਿਆ ਜਾ ਰਿਹਾ। ਉਸ ਨੂੰ ਚੰਗਾ ਮਨੁੱਖ, ਚੰਗਾ ਉੱਚਾ ਮਨੁੱਖ, ਉੱਚਾ ਮਨੁੱਖ ਕਹਿ ਕੇ ਹੀ ਲਿਖਿਆ ਜਾ ਰਿਹਾ ਹੈ। ਮੈਂ ਕਿਹਾ, ਟੁਰੋ ਨਾ, ਜੇ ਟੁਰੋ ਤਾਂ ਮੈਨੂੰ ਨਾਲ ਲੈ ਚੱਲੋ। ਕਹਿਣ ਲੱਗੇ, ਮੇਰਾ ਸਰੀਰ ਤਾਂ ਨਹੀਂ ਟੁਰ ਚੱਲਿਆ, ਸਰੀਰ ਤਾਂ ਇੱਥੇ ਹੀ ਰਹੇਗਾ, ਪਰ ਮੈਂ ਨਹੀਂ ਰਹਾਂਗਾ। ਹਕੀਮਾਂ ਵੈਦਾਂ ਨੇ ਬਹੁਤ ਜ਼ੋਰ ਲਾਇਆ, ਤੁਸੀਂ ਬਹੁਤ ਸੇਵਾ ਕੀਤੀ ਆ, ਮੈਂ ਤੁਹਾਡੀਆਂ ਦੇਣਾ ਨਹੀਂ ਦੇ ਸਕਦਾ, ਪਰ ਮੈਂ ਹੁਣ ਜਿਉਂ ਨਹੀਂ ਸਕਦਾ। ਮੇਰੇ ਪਿੱਛੋਂ ਪੰਡਤ ਦੇ ਕਹੇ ਤੇ ਦੁੱਖ ਨਾ ਕਰਨਾ। ਜੋ ਤੁਸਾਂ ਪਾਪ ਕੀਤਾ ਹੈ ਮੈਂ ਬਦਲਾ ਲਵਾਂਗਾ। ਤੁਸਾਂ ਜੋ ਕੁਛ ਕੀਤਾ ਹੈ ਅਣਜਾਣੇ ਕੀਤਾ ਹੈ। ਮੇਰੇ ਕਰਮ ਇਸੇ ਤਰ੍ਹਾਂ ਸਨ। ਜੇ ਤੁਸੀਂ ਹੁਣ ਵੀ ਤੁਸੀਂ ਆਪਣੇ ਅੰਦਰੋਂ ਪਾਪ ਦਾ ਖਿਆਲ ਕਿ ਮੈਂ ਤੀਰ ਮਾਰ ਕੇ ਪਾਪ ਕੀਤਾ ਨਾ ਕੱਢ ਸਕੇ, ਤਾਂ ਮੈਂ ਕਹਿੰਦਾ ਹਾਂ ਕਿ ਮੈਂ ਤੁਹਾਨੂੰ ਬਖਸ਼ਿਆ, ਮੈਂ ਤੁਹਾਨੂੰ ਮਾਫ ਕੀਤਾ। ਸੋ ਨਿਰਭੈ ਹੋ ਜਾਓ। ਜੋ ਮੈਂ ਆਖਿਆ ਹੈ ਤੂੰ ਆਤਮਾ ਹੈ, ਇਸ ਗੱਲ ਨੂੰ ਚੇਤੇ ਰੱਖਣਾ। ਪਰ ਇਹ ਚੇਤੇ ਰਹਿਣਾ ਔਖੇਰਾ ਹੈ, ਔਖਾ ਹੈ ਥੋੜ੍ਹਾ ਜਿਹਾ, ਤੇ ਚੇਤੇ ਰੱਖਣਾ ਹੈ। ਹੁਣ ਮੈਂ ਫੇਰ ਭੁੱਬਾ ਮਾਰ ਕੇ ਰੋਈ। ਉਹ ਲੜਕੀ ਆਪਣਾ ਸੁਪਨਾ ਦੱਸ ਰਹੀ ਹੈ। ਬੋਧੀ ਮੱਠ ਦੇ ਵਿੱਚ ਆਏ ਹੋਏ ਇੱਕ ਮੁਸਾਫਰ ਨੂੰ ਆਪਣਾ ਸੁਪਨਾ ਦੱਸ ਰਹੀ ਹੈ ਕਿ ਜਦੋਂ ਉਹ ਚੰਗੇ ਨੇ ਮੈਨੂੰ ਕਿਹਾ ਕਿ ਮੈਂ ਹੁਣ ਤੁਰ ਜਾਣਾ ਹੈ, ਵੀ ਸਰੀਰ ਇੱਥੇ ਰਹਿ ਜਾਣਾ, ਮੈਂ ਤੁਰ ਜਾਣਾ, ਭਾਵ ਉਹ ਕਹਿੰਦਾ ਵੀ ਮੈਂ ਮਰਨਾ ਹੁਣ, ਮੇਰੀ ਮੌਤ ਨੇੜੇ ਆ, ਪਰ ਤੂੰ ਇਹ ਗੱਲ ਯਾਦ ਰੱਖੀ ਵੀ ਤੂੰ ਆਤਮਾ ਹੈ। ਤਾਂ ਉਸ ਸਮੇਂ ਭੁੱਬਾ ਮਾਰ ਕੇ ਮੈਂ ਰੋਈ। ਸਭ ਤੋਂ ਚੰਗਾ ਮਨੁੱਖ, ਜਿਸ ਨੂੰ ਦੇਖੇ ਬਿਨਾਂ ਮੈਂ ਇੱਕ ਪਲ ਨਹੀਂ ਰਹਿ ਸਕਦੀ ਸਾਂ, ਤੇ ਜਿਸ ਦੀ ਸੇਵਾ ਵਿੱਚ ਸੁੱਖ ਹੈ, ਜਿਸ ਦੀ ਖਿੱਚ ਮੈਨੂੰ ਆਪਣੇ ਨਾਲ ਬੰਨ੍ਹੀ ਰੱਖਦੀ ਆ, ਤੇ ਉਹ ਕਹਿੰਦਾ ਹੈ ਮੈਂ ਮਰ ਜਾਣਾ ਹੈ। ਵੈਦ ਜੀ ਕਹਿੰਦੇ ਸਨ ਰਾਜੀ ਹੋ ਗਿਆ, ਪਰ ਇਹ ਕਹਿੰਦੇ ਆ ਮੈਂ ਮਰ ਜਾਣਾ ਹੈ। ਪਰ ਵੈਦ ਤਾਂ ਲੋਕਾਂ ਵਰਗਾ, ਉਹ ਕੀ ਜਾਣਦਾ ਹੈ? ਇਹ ਸਭ ਤੋਂ ਚੰਗਾ ਇਹ ਜਾਣਦਾ। ਇਸ ਕਰਕੇ ਜੋ ਇਹ ਕਹਿ ਰਿਹਾ ਹੈ ਠੀਕ ਹੈ। ਉਈ ਮੈਂ ਬੋਲੀ, ਮੈਂ ਨਾਲ ਹੀ ਮਰਾਂਗੀ, ਉਹ ਤੀਰ ਛਾਤੀ ਵਿੱਚ ਖੋਭਾਂਗੀ ਤੇ ਤੇਰੀ ਚਿਖਾ ਵਿੱਚ ਛਾਲ ਮਾਰਾਂਗੀ। ਉਹ ਚੁੱਪ ਕਰ ਰਹੇ, ਨੈਣ ਮੀਚ ਲਏ, ਪਰ ਫੇਰ ਖੋਲ੍ਹੇ ਤੇ ਬੋਲੇ, ਤੂੰ ਆਤਮਾ ਹੈ, ਤੂੰ ਤੀਰ ਨਾ ਖੋਭੀਂ, ਨਾ ਸੜੀਂ। ਜਿੱਥੇ ਮੈਂ ਜਾਂਦਾ ਹਾਂ, ਤੂੰ ਜੇ ਆਪ ਨੂੰ ਮਾਰਿਆ ਤਾਂ ਉੱਥੇ ਨਹੀਂ ਆਵੇਂਗੀ। ਵੀ ਜਿੱਥੇ ਮੈਂ ਚੱਲਿਆ, ਤੂੰ ਜੇ ਆਪਦੇ ਆਪ ਨੂੰ ਆਪ ਮਾਰ ਲਿਆ ਤੇ ਉੱਥੇ ਤੂੰ ਪਹੁੰਚ ਨਹੀਂ ਸਕੇਂਗੀ। ਜੇ ਮੇਰੇ ਆਖੇ ਲੱਗੀ ਤਾਂ ਜਦੋਂ ਤੂੰ ਆਪੇ ਮਰੇਂਗੀ ਤਾਂ ਉੱਥੇ ਆਏਂਗੀ। ਮੈਂ ਰੋ ਕੇ ਕਿਹਾ, ਕਿਵੇਂ ਆਵਾਂਗੀ? ਮੈਂ ਖੇਡਾਂ ਨੇ ਮੁੱਠੀ, ਮੈਂ ਖੁਸ਼ੀਆਂ ਨੇ ਮੁੱਠੀ। ਹੇ ਚੰਗਿਆ, ਤੂੰ ਮੇਰੇ ਚਿਲੇ ਤੋਂ ਤੀਰ ਛੁੱਟਣ ਤੋਂ ਪਹਿਲਾਂ ਮਿਲਦਾ। ਤਾਂ ਉਹ ਬੋਲਿਆ, ਇੱਕ ਹੋਰ ਆਦਮੀ ਹੈ, ਆਦਮੀਆਂ ਦਾ ਸਰਦਾਰ ਤੇ ਉੱਚਿਆਂ ਦੀ ਸਰਕਾਰ, ਜੋ ਸੰਸਾਰ ਵਿੱਚ ਸਭ ਤੋਂ ਚੰਗਾ ਹੈ, ਜਿਸ ਨੂੰ ਮੈਂ ਉਹ ਕੁਝ ਕਰਦਾ ਹਾਂ ਜੋ ਤੂੰ ਮੇਰੇ ਨਾਲ ਕੀਤਾ ਹੈ। ਵੀ ਜਿਵੇਂ ਤੂੰ ਮੇਰੀ ਸੇਵਾ ਕੀਤੀ ਆ, ਮੈਂ ਉਹਦੀ ਸੇਵਾ ਕਰਦਾ, ਅੱਗੇ ਕੋਈ ਹੋਰ ਹੈ ਮੇਰੇ ਤੋਂ ਵੱਡਾ।
ਜੋ ਤੂੰ ਮੇਰੇ ਨਾਲ ਕੀਤਾ ਜਿਸ ਨੂੰ ਪ੍ਰੇਮ ਆਖਦੇ ਹਨ, ਜੇ ਤੂੰ ਮੇਰਾ ਇੱਕ ਆਖਾ ਮੰਨੇ ਤਾਂ ਉਹ ਤੇਰੇ ਕੋਲੇ ਆਵੇਗਾ। ਉਹ ਮੈਨੂੰ ਬਹੁਤ ਪਿਆਰ ਕਰਦਾ, ਉਹ ਤੈਨੂੰ ਵੀ ਪਿਆਰ ਕਰੇਗਾ ਔਰ ਤੈਨੂੰ ਸੱਚਮੁੱਚ ਆਤਮਾ ਬਣਾ ਦੇਵੇਗਾ। ਮੈਂ ਜੋ ਕੁਛ ਕਿਹਾ ਹੈ ਉਹ ਪੂਰਾ ਕਰੇਗਾ। ਉਹ ਮੇਰਾ ਸਾਹਿਬ ਹੈ, ਮੈਂ ਉਸ ਦਾ ਬੰਦਾ ਹਾਂ। ਉਹ ਮੇਰਾ ਪਿਤਾ ਹੈ, ਮੈਂ ਦਾਸ ਪੁੱਤਰ ਹਾਂ। ਤੂੰ ਮੇਰੀ ਸੇਵਾ ਕੀਤੀ ਹੈ, ਮੇਰੇ ਨਾਲ ਪਿਆਰ ਹੋਣ ਕਰਕੇ ਉਹ ਤੇਰੇ ਪਾਸ ਆਵੇਗਾ। ਤੂੰ ਜੋ ਮੈਨੂੰ ਪਿਆਰ ਕੀਤਾ ਹੈ, ਇਸ ਦਾ ਉਹ ਤੈਨੂੰ ਇਨਾਮ ਦੇਵੇਗਾ। ਉਹ ਇਨਾਮ ਜਿਹੜਾ ਰਾਜਿਆਂ ਰਾਠਾਂ ਦੇ ਪਾਸ ਨਹੀਂ ਹੁੰਦਾ, ਉਹ ਇਨਾਮ ਤੈਨੂੰ ਉਹ ਦੇਵੇਗਾ। ਮੈਂ ਕਿਹਾ, ਤੈਥੋਂ ਚੰਗਾ ਕੌਣ ਹੈ? ਤੈਥੋਂ ਚੰਗਾ ਕੌਣ ਹੈ? ਤਾਂ ਪਰ ਤੂੰ ਜੋ ਸਭ ਤੋਂ ਚੰਗਾ ਜੋ ਆਖਦਾ, ਮੈਂ ਮੰਨਦੀ ਹਾਂ ਕਿ ਉਹ ਜ਼ਰੂਰ ਤੇਰੇ ਤੋਂ ਚੰਗਾ ਹੋਵੇਗਾ। ਤੂੰ ਆਖਦਾ ਕਿ ਉਹ ਤੈਨੂੰ ਪਿਆਰ ਕਰਦਾ, ਇਸ ਕਰਕੇ ਮੈਨੂੰ ਚੰਗਾ ਲੱਗ ਗਿਆ ਹੈ, ਪਰ ਤੂੰ ਪਤਾ ਦੇ ਜੋ ਮੈਂ ਭੱਜੀ ਭੱਜੀ ਉਹਦੇ ਕੋਲੇ ਜਾਵਾਂ, ਹਾੜੇ ਕੱਢਾਂ ਤੇ ਆਖਾਂ, ਹੇ ਮੇਰੇ ਚੰਗੇ ਦੇ ਚੰਗਿਆ, ਮੇਰੇ ਚੰਗੇ ਦੇ ਸਰੀਰ ਨੂੰ ਬਚਾ ਦੇ। ਜੋ ਮੈਂ ਅਪਰਾਧ ਕੀਤਾ ਉਹ ਐਉਂ ਬਖਸ਼ੀਵੇਂ ਕਿ ਸਾਰੀ ਉਮਰ ਰੱਜ ਰੱਜ ਕੇ ਸੇਵਾ ਕਰ ਲਵਾਂ ਤੇ ਛਿੰਨ ਨਾ ਵਿਛੜਾਂ। ਮੈਂ ਉਹਨੂੰ ਉਹ ਕਰਦੀ ਹਾਂ ਜੋ ਜਿਸ ਨੂੰ ਉਹ ਚੰਗਾ ਪ੍ਰੇਮ ਦੱਸਦਾ ਵੀ ਚੰਗਾ ਪ੍ਰੇਮ ਕਹਿੰਦਾ, ਮੈਨੂੰ ਤਾਂ ਪਤਾ ਨਹੀਂ ਵੀ ਪ੍ਰੇਮ ਕੀ ਹੁੰਦਾ, ਪਰ ਉਹ ਚੰਗਾ ਮਨੁੱਖ ਜਿਹਨੂੰ ਮੈਂ ਜ਼ਖਮੀ ਕੀਤਾ ਉਹ ਦੱਸਦਾ ਵੀ ਤੂੰ ਮੈਨੂੰ ਪ੍ਰੇਮ ਕਰਦੀ ਹੈ, ਤੇ ਮੈਂ ਬੇਨਤੀ ਕਰਾਂਗੀ ਉਸ ਦੇ ਸਰੀਰ ਨੂੰ ਬਚਾ ਲਓ। ਮੇਰੀ ਇਹ ਭੋਲੇ ਪਿਆਰ ਦੀ ਤ੍ਰਿਖੀ ਤ੍ਰਿਖਾ ਦੇਖ ਕੇ ਚੰਗਾ ਜੀ ਉਹ ਚੰਗੇ ਜੀ ਹੱਸ ਪਏ ਤੇ ਬੋਲੇ, ਭੋਲੀਏ, ਉਹਨਾਂ ਦਾ ਪਿਆਰਾ ਇੱਕ ਹੋਰ ਹੈ ਜੋ ਕਦੇ ਸਰੀਰ ਵਿੱਚ ਨਹੀਂ ਆਇਆ। ਵੀ ਦੇਖੋ, ਮੈਂ ਤੇਰਾ ਪਿਆਰਾ, ਤੂੰ ਮੇਰੀ ਸੇਵਾ ਕਰਦੀ ਹੈ, ਮੈਂ ਕਿਸੇ ਦੀ ਹੋਰ ਸੇਵਾ ਕਰਦਾ, ਉਹ ਸਾਰਿਆਂ ਤੋਂ ਚੰਗਾ ਹੈ, ਪਰ ਉਹਦਾ ਵੀ ਕੋਈ ਅੱਗੇ ਪਿਆਰਾ ਹੈ ਜਿਹੜਾ ਸਰੀਰ 'ਚ ਨਹੀਂ ਆਇਆ ਕਦੇ, ਜੋ ਸਾਰੇ ਸੰਸਾਰ ਦਾ ਰਚਨਹਾਰ ਹੈ, ਪਾਲਕ ਮਾਲਕ ਤੇ ਸਿੱਖਿਆ ਦਾਤਾ ਹੈ। ਉਸ ਦੀ ਮਰਜ਼ੀ ਹੈ ਜੋ ਹੁਣ ਘੱਲਿਆ ਜਾਵਾਂ। ਆਪਣੇ ਪਿਆਰੇ ਦੀ ਮਰਜ਼ੀ ਵਿੱਚੋਂ ਰਾਜੀ ਹਨ, ਉਹਨਾਂ ਦੀ ਮਰਜ਼ੀ ਵਿੱਚ ਮੈਂ ਰਾਜੀ ਹਾਂ। ਤੈਨੂੰ ਜੇ ਮੇਰੇ ਨਾਲ ਸੱਚਾ ਪਿਆਰ ਹੈ ਤਾਂ ਮੇਰੀ ਮਰਜ਼ੀ ਵਿੱਚ ਤੂੰ ਰਾਜੀ ਰਹਿ। ਕਹਿਣ ਦਾ ਭਾਵ ਇਹ ਹੈ ਵੀ ਜਿਹਦੇ ਨਾਲ ਪਿਆਰ ਹੋਵੇ, ਪ੍ਰੇਮ ਹੋਵੇ, ਉਹਦੀ ਮਰਜ਼ੀ 'ਚ, ਉਹਦੀ ਰਜ਼ਾ ਵਿੱਚ ਰਾਜੀ ਰਹਿਣਾ ਹੀ ਪਿਆਰ ਦੀ ਨਿਸ਼ਾਨੀ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ, ਮਹਾਰਾਜ ਕਹਿੰਦੇ ਹਰ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੈ। ਜੇ ਹੁਣ ਸਾਨੂੰ ਐ ਲੱਗੇ ਵੀ ਆਹ ਚੀਜ਼ ਸਾਡੇ ਫਾਇਦੇ ਵਾਲੀ ਆ, ਚਾਰ ਪੈਸੇ ਮਾਇਆ ਆ ਜੇ, ਕੋਈ ਕਾਰੋਬਾਰ ਚੰਗਾ ਹੋ ਜੇ, ਧੀ ਪੁੱਤਰ ਕਿਤੇ ਚੰਗੇ ਕਾਰੋਬਾਰ 'ਤੇ ਸੈੱਟ ਹੋ ਜਾਣ, ਵੀ ਆਪਾਂ ਨੂੰ ਇਹੀ ਚੀਜ਼ਾਂ ਮਿਲੀ ਜਾਣ, ਇਹ ਚੀਜ਼ਾਂ ਮਿਲੀ ਜਾਣ, ਫਿਰ ਤਾਂ ਆਪਾਂ ਨੂੰ ਸਾਰੇ ਚੰਗੇ ਲੱਗੀ ਜਾਂਦੇ ਆ। ਪਰ ਜੇ ਕਦੇ ਪਰਮਾਤਮਾ ਦੇ ਘਰ ਵਿੱਚੋਂ ਕੋਈ ਦੁੱਖ ਭੁੱਖ ਦੀ ਮਾਰ ਵੀ ਸਾਨੂੰ ਪਵੇ ਤੇ ਗੁਰੂ ਜੀ ਫੇਰ ਵੀ ਚੰਗੇ ਲੱਗਣ ਸਾਨੂੰ। ਇਹ ਹੈ ਪ੍ਰੇਮ ਅਸਲ ਦੇ ਵਿੱਚ, ਇਹਨੂੰ ਪ੍ਰੇਮ ਕਹੀਦਾ ਹੈ। ਸੋ ਮੈਂ ਕਿਹਾ, ਕੀ ਤੁਸੀਂ ਮਰਨੇ 'ਚ ਖੁਸ਼ ਹੋ? ਕਹਿਣ ਲੱਗੇ, ਪਿਆਰੇ ਦੀ ਮਰਜ਼ੀ ਜਾਣ ਕੇ ਖੁਸ਼ ਹਾਂ। ਮੈਂ ਕਿਹਾ, ਉਈ ਰੱਬਾ, ਇਹ ਤਦੇ ਸਭ ਤੋਂ ਚੰਗਾ ਹੈ ਨਾ, ਸਾਰਾ ਜਹਾਨ ਮੌਤ ਤੋਂ ਡਰਦਾ ਹੈ, ਇਹ ਮੌਤ ਵਿੱਚ ਵੀ ਖੁਸ਼ ਹੈ। ਮੈਂ ਕਿਹਾ, ਤੁਸੀਂ ਕਿਉਂ ਨਹੀਂ ਡਰਦੇ? ਆਖਣ ਲੱਗੇ, ਮੁਰਦਾ ਕੁਛ ਨਹੀਂ ਮਰਦਾ ਕੁਛ ਨਹੀਂ ਹੁੰਦਾ, ਦੇਹ ਮਿੱਟੀ ਵਿੱਚ ਚਲੀ ਜਾਂਦੀ ਹੈ। ਆਤਮਾ ਜੋ ਮੈਂ ਹਾਂ ਸੱਚਖੰਡ ਵਿੱਚ ਖੁਸ਼ੀਆਂ ਮਾਣਦਾ, ਵੀ ਆਤਮਾ ਨਾ ਜੰਮਦੀ ਹੈ ਨਾ ਮਰਦੀ ਹੈ। ਇਸ ਕਰਕੇ ਮੈਂ ਰੋਂਦਾ ਨਹੀਂ, ਕਿਉਂਕਿ ਮੈਂ ਪਿਆਰੇ ਦੇ ਚਰਨਾਂ ਵਿੱਚ ਜਾਣਾ ਹੈ। ਤੈਨੂੰ ਤੇਰੇ ਪਿਆਰੇ ਦਾ ਪਿਆਰਾ ਮਿਲੇਗਾ, ਤੂੰ ਵੀ ਨਾ ਰੋ, ਖੁਸ਼ ਹੋ। ਤੇ ਜੇ ਤੂੰ ਰੋਈ ਤਾਂ ਮੈਂ ਤੇਰੇ ਨਾਲ ਖੁਸ਼ ਨਹੀਂ ਹੋਵਾਂਗਾ, ਰੋਣਾ ਨਹੀਂ। ਇਹ ਸੁਣ ਕੇ ਮੈਂ ਡਰੀ ਕੰਬੀ ਤੇ ਕਿਹਾ, ਤੇਰਾ ਪਿਆਰਾ ਮੈਨੂੰ ਤੇਰੇ ਵਰਗਾ ਲੱਗੇਗਾ ਜਿਹੜੇ ਤੇਰੇ ਪਿਆਰੇ ਦੀ ਤੂੰ ਮੈਨੂੰ ਦੱਸ ਪਾ ਰਿਹਾ ਹੈ? ਕਹਿਣ ਲੱਗੇ, ਹੁਣ ਜੋ ਕੁਛ ਮੇਰੇ ਵਿੱਚ ਤੈਨੂੰ ਪਿਆਰਾ ਲੱਗਿਆ ਹੈ ਉਹ ਉਹੀ ਹੈ। ਮੈਂ ਮਨੁੱਖ ਵਰਗਾ ਹਾਂ, ਪਰ ਮੇਰੇ ਵਿੱਚ ਉਹ ਹੈ ਜੋ ਚੰਗਾ ਹੈ ਤੇ ਤੈਨੂੰ ਪਿਆਰਾ ਪਿਆ ਲੱਗਦਾ ਹੈ। ਹਾਂ, ਉਹ ਤੈਨੂੰ ਪਿਆਰਾ ਜ਼ਰੂਰ ਲੱਗੇਗਾ, ਉਹ ਹੈ ਹੀ ਸਾਰਾ ਪਿਆਰ। ਉਹ ਤੈਨੂੰ ਪਿਆਰ ਕਰੇਗਾ ਵੀ, ਉਹ ਮਿਲੇਗਾ ਤਾਂ ਜੇ ਤੂੰ ਦਿਨ ਰਾਤ ਇੱਕ ਕੰਮ ਕਰੇਂਗੀ। ਮੈਂ ਕਿਹਾ, ਕੀ? ਕਹਿਣ ਲੱਗੇ, ਟੁਰਦੇ ਫਿਰਦੇ, ਉੱਠਦੇ ਬੈਠਦੇ ਹਰ ਵੇਲੇ ਵਾਹਿਗੁਰੂ ਆਖਦੀ ਰਹੀਂ। ਜ਼ਖਮੀ ਨੇ ਇਹਨੂੰ ਨੌਜਵਾਨ ਔਰਤ ਨੂੰ, ਲੜਕੀ ਨੂੰ ਉਪਦੇਸ਼ ਕੀਤਾ। ਇਹ ਆਖ ਕੇ ਬੁੱਲ੍ਹ ਮੀਟ ਲਏ, ਅੱਖਾਂ ਬੰਦ ਹੋ ਗਈਆਂ। ਪਲਕ ਮਗਰੋਂ ਵਾਹਿਗੁਰੂ ਦੀ ਆਵਾਜ਼ ਕਿੰਨੀ ਵਾਰ ਆਈ। ਨੇਤਰ ਅਚਰਜ ਢੰਗ ਨਾਲ ਖੁੱਲ੍ਹੇ ਤੇ ਮਿਟ ਗਏ। ਮੈਨੂੰ ਲੱਗਿਆ ਸੌਂ ਗਏ ਨੇ। ਹੁਣ ਦਿਨ ਚੜ੍ਹ ਗਿਆ ਸੀ। ਮਾਂ ਆਈ ਤੇ ਚੰਗੇ ਜੀ ਵੱਲ ਤੱਕ ਕੇ ਬੋਲੀ, ਬੱਚੀਏ ਇਹ ਤਾਂ ਮਰ ਗਿਆ ਹੈ। ਮੇਰੀ ਚੀਕ ਨਿਕਲ ਗਈ, ਰੋ ਪਈ। ਪਰ ਕਿਸੇ ਨੇ ਕੰਨ ਵਿੱਚ ਕਿਹਾ, ਜੇ ਤੂੰ ਰੋਈ ਤਾਂ ਮੈਂ ਖੁਸ਼ ਨਹੀਂ ਹੋਵਾਂਗਾ, ਕਿਉਂਕਿ ਉਹਨੇ ਮਰਨ ਤੋਂ ਪਹਿਲਾਂ ਉਪਦੇਸ਼ ਕੀਤਾ ਸੀ ਇਹ। ਫਿਰ ਮੈਨੂੰ ਡਰ ਆਇਆ, ਸਹਿਮੀ ਸੰਗ ਰੁਕ ਗਿਆ ਕਿ ਇਹ ਮਰਿਆ ਨਹੀਂ। ਫਿਰ ਚੇਤਾ ਆਇਆ ਕਿ ਪਿਆਰੇ ਦਾ ਪਿਆਰਾ ਵੀ ਆਊਗਾ, ਕਹਿ ਕੇ ਗਿਆ ਸੀ ਇਹ। ਫਿਰ ਚੇਤਾ ਆਇਆ ਕਿ ਜੇ ਵਾਹਿਗੁਰੂ ਕਹਾਂਗੀ ਤਾਂ ਆਵੇਗਾ। ਸੋ ਮੈਂ ਚੁੱਪ ਕਰ ਗਈ ਤੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈ। ਰੋਣ ਆਵੇ, ਗੱਚ ਚੜ੍ਹੇ, ਕਲੇਜਾ ਟੁੱਟੇ, ਹੱਥ ਤੀਰ ਵੱਲ ਜਾਵੇ ਵੀ ਚੋਭਲਾਂ ਆਪਣੇ, ਪਰ ਫਿਰ ਪਿਆਰੇ ਦਾ ਹੁਕਮ ਚੇਤੇ ਆ ਜਾਵੇ ਤੇ ਮੈਂ ਪਿਆਰੇ ਦੇ ਪਿਆਰੇ ਨੂੰ ਆਪਣੇ ਹੀ ਅੰਦਰ ਵਾਹਿਗੁਰੂ ਵਾਹਿਗੁਰੂ ਕਰਕੇ ਆਵਾਜ਼ਾਂ ਮਾਰਨ ਲੱਗ ਜਾਵਾਂ। ਇਸ ਤਰ੍ਹਾਂ ਦੁੱਖ, ਰੰਜ ਤੇ ਉਸ ਦਾ ਆਖਿਆ ਮੰਨਣ ਦੇ ਯਤਨ ਵਿੱਚ ਦਿਲੋਂ ਦਲ ਧੱਕੇ ਧੋੜੇ ਖਾਂਦਿਆਂ ਉਸ ਸਭ ਤੋਂ ਚੰਗੇ, ਸਭ ਤੋਂ ਉੱਚੇ, ਸਭ ਤੋਂ ਪਿਆਰੇ ਦਾ ਸਰੀਰ ਸੰਸਕਾਰ ਕਰ ਦਿੱਤਾ। ਫਿਰ ਉਹਦੇ ਸਰੀਰ ਨੂੰ ਲਾਂਬੂ ਲਾਤਾ, ਦਾਹ ਸੰਸਕਾਰ ਕਰਤਾ। ਤਦੋਂ ਇਹ ਪਤਾ ਨਾ ਲੱਗਾ ਕਿ ਇਹ ਕਿਸ ਦੇਸ਼ ਦਾ ਸੀ, ਕਿਉਂ ਆਇਆ ਸੀ, ਕਿਸ ਸੁਲੱਖਣੀ ਮਾਂ ਤੇ ਭਾਗਾਂ ਭਰੇ ਪਿਓ ਦਾ ਪੁੱਤ ਸੀ। ਵੀ ਉਹਦੇ ਬਾਰੇ ਜਾਣਕਾਰੀ ਕੁਛ ਨਾ ਮਿਲੀ ਵੀ ਉਹ ਕੌਣ ਸੀ। ਮੇਰੀ ਅੰਮੀ ਤੇ ਬਾਪੂ ਜੀ ਨੂੰ ਬੜਾ ਡਰ ਸੀ ਕਿ ਇੱਕ ਚੰਗੇ ਮਨੁੱਖ ਦੇ ਮਰ ਜਾਣ ਦੇ ਦੁੱਖ ਵਿੱਚ ਕਾਕੀ ਕਿਤੇ ਮਰ ਹੀ ਨਾ ਜਾਵੇ। ਪਰ ਮੇਰੇ ਧੀਰਜ ਨੂੰ ਵੇਖ ਕੇ ਹੈਰਾਨ ਤੇ ਖੁਸ਼ ਸਨ। ਦਿਨ ਬੀਤ ਗਏ, ਪਰ ਮੇਰੀਆਂ ਖੇਡਾਂ, ਮੇਰੇ ਆਹਰ ਤੇ ਮੇਰੇ ਮੌਜਾਂ ਨਾ ਮੁੜੇ। ਵੀ ਜਿਹੜੀਆਂ ਪਹਿਲਾਂ ਖੇਡਾਂ ਵਿੱਚ ਲੱਗੀ ਹੋਈ ਸੀ, ਫਿਰ ਹੁਣ ਅੱਜ ਉਹ ਖੇਡਾਂ ਨਹੀਂ ਚੱਲਦੀਆਂ।
ਮੇਰਾ ਜੀ ਹੁਣ ਕੁਛ ਘਰਾਂ ਮਾੜੀਆਂ ਤੋਂ ਉਦਾਸ ਹੋ ਗਿਆ। ਮੈਂ ਬਾਪੂ ਜੀ ਨੂੰ ਕਿਹਾ, ਮੈਨੂੰ ਬਨ ਵਿੱਚ ਇੱਕ ਕੋਠਾ ਪਾ ਦਿਓ ਜਿੱਥੇ ਮੈਂ ਜੀ ਪਰਚਾਉਣ ਜਾਇਆ ਕਰਾਂ। ਬਾਪੂ ਜੀ ਖੁਸ਼ ਹੋਏ ਕਿ ਕਾਕੀ ਦਾ ਜੀ ਪਰਚੇਗਾ। ਆਖਣ ਲੱਗੇ, ਜਿੱਥੇ ਆਖੇਂ ਬਣ ਜਾਵੇਗਾ। ਮੈਂ ਹੋਰ ਕਿਹੜੀ ਥਾਂ ਭਾਲਣੀ ਸੀ? ਚੰਗੇ ਜੀ ਜਿਸ ਢੱਠੀ ਹੋਈ ਢੇਰੀ ਤੇ ਬੈਠੇ ਸਨ, ਉਹਨਾਂ ਦੇ ਲਹੂ ਨਾਲ ਪਵਿੱਤਰ ਹੋਈ ਤੇ ਆਪਣੀ ਕੀਤੀ ਕਰਤੂਤ ਤੋਂ ਕਿਸੇ ਹੋਰ ਲਗਨ ਵਿੱਚ ਲੱਗ ਜਾਣ ਦੇ ਸ਼ੁਕਰ ਵਿੱਚ ਮੈਂ ਇਹੋ ਹੀ ਥਾਂ ਪਸੰਦ ਕੀਤੀ ਜਿੱਥੇ ਉਹਦੇ ਤੀਰ ਵੱਜਿਆ ਸੀ। ਪਸੰਦ ਕੀਤੀ। ਬਾਪੂ ਜੀ ਅਟਾਰੀ ਪਵਾ ਦੇਣ ਲੱਗੇ ਸੀ, ਪਰ ਮੈਂ ਕਿਹਾ, ਪੁਰਾਣੀਆਂ ਇੱਟਾਂ ਤੇ ਪੱਥਰ ਤੇ ਸਮਾਨ ਢੇਰੀ ਵਿੱਚੋਂ ਕੱਢੋ ਤੇ ਛੋਟਾ ਜਿਹਾ ਥਾਂ ਉਸਾਰੋ, ਡਿੱਗੀ ਵਿੱਚ ਜਾਨ ਪਾ ਦਿਓ ਤੇ ਓਨਾ ਹੀ ਨਹੀਂ ਤਾਂ ਉਸੇ ਤਰ੍ਹਾਂ ਦਾ ਬਣਾ ਦਿਓ। ਸੋ ਕਾਰੀਗਰਾਂ ਨੇ ਢੇਰੀ ਵਿੱਚੋਂ ਸਮਾਨ ਲੱਭੇ, ਕੁਛ ਹੋਰ ਪਾਏ ਤੇ ਇਸ ਨੂੰ ਉਸਾਰਿਆ। ਮੇਰੀ ਹੁਣ ਇਹੋ ਰੰਗ ਭੂਮੀ ਸੀ। ਤੜਕੇ ਪਹਿਰ ਭਰ, ਸੰਝ ਨੂੰ ਪਹਿਰ ਭਰ ਮੈਂ ਇੱਥੇ ਆ ਕੇ ਪਿਆਰੇ ਦੇ ਪਿਆਰੇ ਨੂੰ ਦਿਲ ਖੋਲ੍ਹ ਕੇ ਵਾਜਾਂ ਮਾਰਦੀ ਸੀ। ਪਿਆਰੇ ਦਾ ਪਿਆਰਾ ਕਿਹੜਾ? ਜਿਹਦੇ ਤੀਰ ਮਾਰਿਆ ਸੀ ਉਹ ਪਿਆਰਾ, ਉਹਦਾ ਅੱਗੇ ਪਿਆਰਾ ਜਿਹਨੂੰ ਉਹ ਦੱਸਦਾ ਸੀ ਕਿ ਉਹ ਬਹੁਤ ਉੱਚਾ ਤੇ ਸੁੱਚਾ ਹੈ। ਜੀ ਤਾਂ ਕਰਦਾ ਸੀ ਰਹਾਂ ਵੀ ਇੱਥੇ ਹੀ, ਪਰ ਬਾਪੂ ਜੀ ਤੇ ਅੰਮੀ ਜੀ ਇਸ ਗੱਲ ਵਿੱਚ ਦੁੱਖ ਮੰਨਦੇ ਸੀ। ਇੱਕ ਦਿਨ ਦੁਪਹਿਰੇ ਜਦ ਮੈਂ ਗਈ, ਘਰ ਗਈ ਤੇ ਰੋਟੀ ਖਾ ਕੇ ਲੇਟੀ, ਮੈਨੂੰ ਪੱਖਾ ਹੋ ਰਿਹਾ ਸੀ ਕਿ ਮੈਂ ਨੈਣ ਮੁੰਦਲੇ ਤੇ ਲੱਗੀ ਅੰਦਰੋਂ ਅੰਦਰ ਪਿਆਰੇ ਨੂੰ ਵੇਖਣ ਤੇ ਪਿਆਰੇ ਦੇ ਪਿਆਰੇ ਨੂੰ, ਜਿਸ ਨੂੰ ਮੈਂ ਅਜੇ ਦੇਖਿਆ ਤਾਂ ਨਹੀਂ ਸੀ, ਪਰ ਵਾਜਾਂ ਮਾਰਨ ਲੱਗੀ। ਅੰਮੀ ਨੇ ਜਾਤਾ ਕਿ ਮੈਂ ਸੌਂ ਗਈ ਹਾਂ। ਬਾਪੂ ਜੀ ਨੂੰ ਕਹਿਣ ਲੱਗੀ, ਕਾਕੀ ਸਿਆਣੀ ਹੋ ਗਈ ਹੈ, ਇਹਦਾ ਕਾਜ ਕਰੀਏ। ਕਾਜ ਹੋਇਆਂ ਇਸ ਨੂੰ ਗ੍ਰਸਤ ਦੀ ਭੂਮਣਾ ਪੈ ਜਾਵੇਗੀ ਤਾਂ ਉਦਾਸੀਆਂ ਛੱਡ ਦੇਵੇਗੀ, ਵੀ ਲੜਕੀ ਮੁਟਿਆਰ ਹੋ ਗਈ, ਵਿਆਹ ਦਈਏ ਆਪਾਂ। ਬਾਪੂ ਜੀ ਵੀ ਸੋਚੀਂ ਪੈ ਗਏ, ਕਹਿਣ ਲੱਗੇ, ਜੀ ਤਾਂ ਮੇਰਾ ਵੀ ਕਰਦਾ, ਪਰ ਕੀ ਕਰਾਂ, ਡਰਦਾ ਹਾਂ ਜੋ ਵਿਆਹ ਕੇ ਵੀ ਉਦਾਸ ਰਹੀ ਤੇ ਵੱਸੀ ਨਾ, ਤਾਂ ਉਂਝ ਨੱਕ ਵੱਢਣੀ ਹੋਊ ਤੇ ਖੇਚਲ ਵੱਖ ਪਊਗੀ। ਹੱਛਾ, ਅੱਜ ਮਹਿਤੇ ਨਾਲ ਤੇ ਪੰਡਤ ਜੀ ਨਾਲ ਗੱਲ ਗਿਣਾਂਗਾ। ਜਦ ਬਾਪੂ ਜੀ ਗਏ ਤੇ ਮੈਂ ਉੱਠੀ ਤਾਂ ਅੰਮੀ ਦੀ ਗੋਦ ਵਿੱਚ ਜਾ ਬੈਠੀ ਤੇ ਗਲਵੱਕੜੀ ਪਾ ਕੇ ਕਿਹਾ, ਪਿਆਰੇ ਅੰਮੀ, ਜੋ ਤੁਸਾਂ ਅੱਜ ਬਾਪੂ ਜੀ ਨੂੰ ਆਖਿਆ ਮੈਂ ਸੁਣ ਲੈਤਾ। ਮੈਂ ਸੁੱਤੀ ਹੋਈ ਨਹੀਂ ਸੀ। ਤੁਸਾਂ ਜੋ ਸਲਾਹ ਦਿੱਤੀ ਹੈ ਮੇਰੇ ਭਲੇ ਲਈ ਦਿੱਤੀ ਹੈ। ਮੈਂ ਤੁਹਾਡਾ ਤੇ ਬਾਪੂ ਜੀ ਦਾ ਆਖਿਆ ਮੋੜ ਵੀ ਨਹੀਂ ਸਕਦੀ, ਪਰ ਮੈਂ ਇਸ ਤਰ੍ਹਾਂ ਵਧੇਰੇ ਦੁਖੀ ਹੋ ਜਾਵਾਂਗੀ। ਹੁਣ ਮੈਂ ਕੁਛ ਸੁਖੀ ਹਾਂ, ਭਾਵੇਂ ਖੇਡਦੀ ਮੱਲਦੀ ਨਹੀਂ, ਪਰ ਮੈਂ ਰੋਂਦੀ ਤੇ ਕੁਰਲਾਉਂਦੀ ਵੀ ਨਹੀਂ। ਅਤੇ ਕਦੇ-ਕਦੇ ਐਸਾ ਵੀ ਹੁੰਦਾ ਕਿ ਮੇਰੇ ਅੰਦਰ ਇੱਕ ਖੁਸ਼ੀ ਦੀ ਝਰਨਾਹਟ ਛਿੜਦੀ ਹੈ। ਤਾਂ ਹੁਣ ਮੈਨੂੰ ਪੱਕਾ ਤਾਂ ਨਹੀਂ ਪਤਾ, ਇੰਨਾ ਜਾਣਦੀ ਹਾਂ ਕਿ ਮੈਨੂੰ ਆਪਣੇ ਅੰਦਰੋਂ ਬਿਨਾਂ ਸਰੀਰ ਦੇ ਸਾਮਾਨਾਂ ਦੇ ਕਦਾਈਂ ਇੱਕ ਠੰਡੇ ਜਿਹੇ ਸੁੱਖ ਦਾ ਝਲਕਾ ਵੱਜ ਜਾਂਦਾ ਹੈ।
ਜੇ ਮੇਰੇ ਸੁੱਖ ਤੇ ਖੁਸ਼ੀ ਨੂੰ ਸੋਚਣਾ, ਜੇ ਤਾਂ ਮੈਨੂੰ ਹੋਰ ਫਾਹੀ ਵਿੱਚ ਨਾ ਪਾਉਣਾ, ਮੈਂ ਆਖਾ ਤਾਂ ਨਹੀਂ ਮੋੜਾਂਗੀ, ਪਰ ਮੈਂ ਖੁਸ਼ੀ ਨਾਲ ਰਹਿ ਨਾ ਸਕਾਂਗੀ। ਵੀ ਜੇ ਤੁਸੀਂ ਮੈਨੂੰ ਵਿਆਹ ਸ਼ਾਦੀ ਕਰਨਾ ਚਾਹੁੰਦੇ, ਮੈਂ ਆਖਾ ਤਾਂ ਨਹੀਂ ਤੁਹਾਡਾ ਮੋੜਦੀ, ਪਰ ਇਹਦੇ ਨਾਲ ਮੈਂ ਖੁਸ਼ ਨਹੀਂ ਰਹਿ ਸਕਣਾ। ਇਹ ਸੁਣ ਕੇ ਮਾਂ ਨੇ ਕਿਹਾ, ਕਾਕੀ ਤੂੰ ਸੱਚ ਆਖਦੀ ਐ, ਪਰ ਤੂੰ ਸਿਆਣੀ ਐ, ਕੁਛ ਸੋਚ ਵੀ ਕਰਨਾ। ਪਹਿਲੀ ਉਮਰੇ ਤੂੰ ਖੇਡਾਂ 'ਚ ਬੇਫਿਕਰ ਰਹੀ, ਜਦ ਤੇਰੀ ਉਮਰ ਅਕਲ ਤੇ ਹੋਸ਼ ਵਾਲੀ ਹੋਈ ਤਾਂ ਤੂੰ ਵੈਰਾਗ ਵਿੱਚ ਰੁੜ ਕੇ ਉਦਾਸਣ ਹੋ ਗਈ। ਅਜੇ ਤੱਕ ਤੇਰੀਆਂ ਉਦਾਸੀ ਤੋਂ ਮੁਹਾਰਾਂ ਨਹੀਂ ਮੁੜੀਆਂ ਤੇ ਸਮਾਂ ਹੁਣ ਅਵੇਸਣਿਆ ਲੰਘ ਜਾਣ ਦਾ ਨਹੀਂ ਹੈ। ਸਾਡੀ ਉਮਰ ਵਡੇਰੀ ਹੋ ਰਹੀ ਹੈ ਔਰ ਤੇਰੇ ਬਿਨਾਂ ਹੋਰ ਸਾਡੀ ਕੋਈ ਔਲਾਦ ਨਹੀਂ ਹੈ, ਤਾਂ ਦੱਸ ਹੋਰ ਕੀ ਕਰੀਏ? ਤਾਂ ਬੇਟੀ ਨੇ ਕਿਹਾ, ਅੰਮੀ ਜੀ, ਭਲਾ ਕਦ ਕਦੇ ਦੇਖ ਕੇ ਵੀ ਕੋਈ ਮੋਹਰਾ ਖਾਂਦਾ ਹੈ? ਮੋਹਰਾ ਦਾ ਮਤਲਬ ਹੁੰਦਾ ਜ਼ਹਿਰ। ਮਾਂ ਕਹਿਣ ਲੱਗੀ, ਬੱਚਾ ਜੀਓ, ਮੋਹਰਾ ਮਿੱਠੇ ਦੇ ਭੁਲੇਖੇ ਖਾਧਾ ਜਾਂਦਾ ਹੈ, ਜਾਣ ਕੇ ਕੌਣ ਖਾਂਦਾ ਹੈ? ਇਸੇ ਤਰ੍ਹਾਂ ਜੇ ਰਾਜੇ ਨੂੰ ਦਿਸ ਪਿਆ ਜੋ ਸਲੌਤੀ ਖੁਸ਼ਾਮਦ ਕਰਦੇ ਹਨ ਤੇ ਧੋਖਾ ਪਏ ਦਿੰਦੇ ਨੇ, ਤਾਂ ਰਾਜਾ ਨਹੀਂ ਫਸਦਾ। ਫਸਦੇ ਹੀ ਰਾਜੇ ਤਦੋਂ ਹਨ ਜਦੋਂ ਝੂਠ ਤੇ ਖੁਸ਼ਾਮਦ ਨੂੰ ਸੱਚ ਸਮਝ ਲੈਂਦੇ ਆ। ਵੀ ਜਿਹੜੇ ਨਾਲ ਦੇ ਬੰਦੇ ਹੁੰਦੇ ਆ, ਉਹਨਾਂ ਨੇ ਤਾਂ ਝੂਠੀਆਂ ਗੱਲਾਂ ਸੁਣਾਉਣੀਆਂ, ਖੁਸ਼ਾਮਦ ਕਰਨੀ ਹੋਈ ਹੁੰਦੀ ਹੈ। ਰਾਜਾ ਨਹੀਂ ਉਹਦੇ ਨਾਲ ਫਸਦਾ, ਪਰ ਰਾਜਾ ਉਦੋਂ ਫਸਦਾ ਜਦੋਂ ਉਹਨਾਂ ਦੀਆਂ ਗੱਲਾਂ ਨੂੰ ਸੱਚ ਸਮਝ ਲੈਂਦਾ ਹੈ ਅਤੇ ਕਿਵੇਂ ਵੀ ਉਹਨਾਂ ਉੱਤੇ ਅਸਲ ਹਾਲ ਨਹੀਂ ਖੁੱਲਦਾ। ਇਹ ਕਾਕੀਏ ਰਾਜ ਘਰਾਂ ਵਿੱਚ ਵਰਤਦੇ ਹਨ। ਮੇਰਾ ਪਿਆਰ ਕਦ ਤੱਕ ਆਪਣਾ ਅਸਰ ਕਰੇਗਾ? ਜਿੱਥੇ ਜਿੱਥੇ ਖੋਟੇ ਸਲੌਤੀਆਂ ਨੇ ਦਿਨ ਰਾਤ ਪੱਟੀਆਂ ਪੜ੍ਹਾਈਆਂ, ਫਿਰ ਸੋਚ ਲੈ ਕਿ ਮੇਰਾ ਤੇ ਤੇਰਾ ਕੀ ਹਾਲ ਹੋਵੇਗਾ। ਮੈਂ ਤੇਰੇ ਦੁੱਖ ਵਿੱਚ ਰਾਜੀ ਨਹੀਂ, ਪਰ ਦੂਜੇ ਪਾਸੇ ਵੀ ਸੁੱਖ ਦੀ ਕੋਈ ਆਸ ਨਹੀਂ ਹੈ। ਇਹ ਸੁਣ ਕੇ ਮੈਂ ਸੋਚਾਂ 'ਚ ਪੈ ਗਈ, ਪਰ ਮੇਰਾ ਜਵਾਂਦਰੂ ਸੁਭਾਅ ਸੋਚਾਂ ਦਾ ਘੱਟ ਸੀ। ਜੋ ਆਈ ਝੱਟ ਸਮਝੀ ਤੇ ਸਿੱਧੀ ਗੱਲ ਖਿਆਲੀ ਤੇ ਫਾਹ ਮਾਰੀ। ਉਸੇ ਤਰ੍ਹਾਂ ਹੁਣ ਇੱਕ ਸਿੱਧੀ ਗੱਲ ਸੋਚੀ ਤੇ ਮਾਂ ਨੂੰ ਆਖਿਆ, ਅੰਮੀ ਜੀ, ਜੇ ਇੱਕ ਵੀਰ ਜੀ ਆ ਜਾਣ ਤਾਂ ਫੇਰ ਕਿਸੇ ਸਲਾਹਤੀਏ ਦੀ ਪੇਸ਼ ਨਹੀਂ ਆ ਸਕਦੀ। ਵੀ ਮੇਰੇ ਭਰਾ ਨਹੀਂ ਸੀ ਕੋਈ, ਮੈਂ ਸੋਚਿਆ ਵੀ ਜੇ ਮੇਰੇ ਭਰਾ ਹੋਵੇ ਫੇਰ ਮੇਰੇ ਪਿਤਾ ਨੂੰ ਕੋਈ ਸਲਾਹਾਂ ਦੇਣ ਵਾਲੇ ਹੋਰ ਦੀ ਪੇਸ਼ ਨਾ ਜਾਵੇ। ਮਾਂ ਹੱਸ ਕੇ ਬੋਲੀ, ਹੈ ਤਾਂ ਗੱਲ ਇਹੋ, ਪਰ ਕਾਕੀ ਇਹ ਕੋਈ ਵੱਸ ਦੀ ਖੇਡ ਹੈ? ਤੇਰੇ ਵੀਰ ਦਾ ਰਾਹ ਤੱਕਦਿਆਂ ਤੇ ਸੁੱਖਾਂ ਸੁੱਖਦਿਆਂ ਨੂੰ ਆਹ ਦਿਨ ਆ ਗਏ, ਪਰ ਸਾਈਂ ਦੀ ਮਰਜ਼ੀ, ਸਾਡੇ ਭਾਗਾਂ ਵਿੱਚ ਇਹ ਸੁੱਖ ਨਹੀਂ ਹੋਣਾ। ਜੋ ਆਸ ਨਾ ਪੁੰਨੀ ਪਰ ਨਾ ਪੁੰਨੀ। ਮੈਂ ਆਖਿਆ, ਮਾਂ ਜੀ ਤੁਸੀਂ ਡੋਲੋ ਨਾ, ਮੇਰਾ ਅੰਦਰਲਾ ਜੋ ਖੁਸ਼ੀ ਦੇ ਫਰਾਟੇ ਕਦੇ-ਕਦੇ ਮਾਰਿਆ ਕਰਦਾ ਹੈ। ਮੈਨੂੰ ਆਖਦਾ ਕਿ ਸਭ ਤੋਂ ਚੰਗੇ ਮਨੁੱਖ ਦਾ ਜੋ ਪਿਆਰਾ ਹੈ ਉਹ ਬਹੁਤ ਬਲ ਵਾਲਾ ਤੇ ਰਾਠਾਂ ਦਾ ਕੋਈ ਸਰਦਾਰ ਰਾਠ ਹੈ। ਭਾਵੇਂ ਮੈਂ ਉਸ ਨੂੰ ਦੇਖਿਆ ਨਹੀਂ, ਪਰ ਉਹ ਉਂਝ ਮੈਨੂੰ ਕੋਲੇ-ਕੋਲੇ ਲੱਗਦਾ। ਉਹ ਉਹ ਹਾਂ, ਉਹ ਤਦੋਂ ਦੇ ਹੀ ਮੈਨੂੰ ਕਦੇ ਭੁੱਲੇ ਨਹੀਂ। ਮੇਰੇ ਅੰਦਰ ਇਸ ਤਰ੍ਹਾਂ ਦੀ ਲਹਿਰ ਵੀ ਵੱਜਦੀ ਹੈ ਕਿ ਉਹ ਜਾਣਦੇ ਹਨ ਕਿ ਮੈਂ ਉਹਨਾਂ ਨੂੰ ਹਰਦਮ ਯਾਦ ਰੱਖਦੀ ਹਾਂ, ਵੀ ਉਹਨੂੰ ਵੀ ਪਤਾ ਹੈ ਵੀ ਮੈਂ ਯਾਦ ਰੱਖਦੀ ਹਾਂ।
ਜੇ ਮੈਂ ਉਹਨਾਂ ਨੂੰ ਆਖਾਂ ਕਿ ਉਹ ਇੱਕ ਵੀਰ ਜੀ ਸਾਨੂੰ ਦੇ ਦੇਣ ਤਾਂ ਪਤਾ ਨਹੀਂ ਕਿਉਂ ਮੇਰਾ ਦਿਲ ਸ਼ਾਦੀ ਭਰਦਾ ਕਿ ਉਹ ਸੁਣ ਵੀ ਲੈਣਗੇ ਤੇ ਦੇ ਵੀ ਦੇਣਗੇ। ਅੰਮੀ ਸੁਣ ਕੇ ਹੱਸ ਪਈ, ਬੱਚੀਏ ਤੂੰ ਜਿਹੀ ਕੋ ਬੇਪਰਵਾਹ ਹੁੰਦੀ ਸੀ ਉਹੋ ਜਿਹੀ ਬਹਿਮਣ ਹੋ ਗਈ ਐ। ਮੈਂ ਰੋ ਪਈ ਤੇ ਫਿਰ ਗਲਵੱਕੜੀ ਪਾ ਕੇ ਆਖਿਆ, ਜੀ ਜੇ ਇੱਕ ਵੀਰ ਜੀ ਆ ਜਾਣ ਫੇਰ ਤਾਂ ਤੁਹਾਨੂੰ ਕੋਈ ਦੁੱਖ ਨਹੀਂ ਹੋਣ ਲੱਗਾ। ਮਾਂ ਹੱਸ ਪਈ ਤੇ ਆਖਣ ਲੱਗੀ, ਫੇਰ ਤਾਂ ਮੈਂ ਸੁਖੀ ਹੋ ਜਾਂਦੀ ਹਾਂ, ਪਰ ਤੇਰਾ ਇਸ ਤਰ੍ਹਾਂ ਰਹਿਣਾ ਵੀ ਸੁਖਦਾਈ ਨਹੀਂ। ਮੈਂ ਕਿਹਾ, ਅੰਮੀ ਮੇਰੇ ਦੁੱਖ ਦਾ ਫਿਕਰ ਨਾ ਕਰ, ਮੈਂ ਤਾਂ ਕਿਸੇ ਹੋਰ ਗੇੜ ਵਿੱਚ ਪੈ ਗਈ ਹਾਂ। ਤੁਹਾਡਾ ਦੁੱਖ ਮੇਰੇ ਟੁਰ ਗਏ ਪਿਆਰੇ ਦਾ ਆਉਣ ਵਾਲਾ ਪਿਆਰ ਜ਼ਰੂਰ ਦੂਰ ਕਰੇਗਾ। ਮੈਨੂੰ ਅਕਲ ਕੋਈ ਨਹੀਂ, ਪਰ ਮੇਰਾ ਜੀ ਆਖਦਾ ਕਿ ਮੈਨੂੰ ਕੁਛ ਨਹੀਂ ਹੋਵੇਗਾ। ਇਸ ਤਰ੍ਹਾਂ ਦੀਆਂ ਗੱਲਾਂ ਮਗਰੋਂ ਮੈਂ ਆਪਣੇ ਮੱਠ ਨੂੰ ਚਲੀ ਗਈ। ਪਿਆਰੇ ਜੀਆਂ ਨੂੰ ਟੁਰ ਗਿਆਂ ਨੂੰ ਤ੍ਰੈ ਵਰ੍ਹੇ ਬੀਤ ਗਏ। ਮੇਰੇ ਅੰਦਰ ਉਸ ਦੀ ਸੂਰਤ ਹਰਦਮ ਬੈਠੀ ਹੱਸਦੀ ਤੇ ਮੇਰੇ ਦਿਲ ਵਿੱਚੋਂ ਉਸ ਪਿਆਰੇ ਦੇ ਪਿਆਰੇ ਦੀ ਯਾਦ ਕਦੇ ਨਹੀਂ ਸੀ ਭੁੱਲਦੀ। ਜੋ ਨਾਮ ਮੈਨੂੰ ਉਹ ਦੱਸ ਗਏ ਸੀ ਉਹ ਮੈਨੂੰ ਕਿਸੇ ਦਮ ਵਿੱਚ ਭੁੱਲਣਾ ਤਾਂ ਕਿਤੇ ਰਿਹਾ। ਮੈਨੂੰ ਇਸ ਮਨ ਵਿੱਚ ਬੈਠਿਆਂ ਕਦੇ ਇਉਂ ਲੱਗਿਆ ਕਰੇ ਜਾਣੀ ਦਾ ਮੇਰੇ ਸਾਰੇ ਲੂੰ ਲੂੰ ਕਹੀਏ ਰੋਮ ਜੀਭਾਂ ਹੋ ਗਏ ਨੇ ਔਰ ਸਾਰਿਆਂ ਵਿੱਚੋਂ ਉਹੀ ਸੱਦ ਪਈ ਵੱਜੀਦੀ ਹੈ ਵੀ ਹਰੇਕ ਰੋਮ ਰੋਮ ਚੋਂ ਵਾਹਿਗੁਰੂ ਵਾਹਿਗੁਰੂ ਸ਼ਬਦ ਮੇਰੇ ਮੈਨੂੰ ਲੱਗਿਆ ਕਰੇ ਵੀ ਜਪਿਆ ਜਾ ਰਿਹਾ ਹੈ। ਇੱਕ ਦਿਨ ਤਾਂ ਅਜਿਹਾ ਝੋਕਾ ਵੱਜਾ ਜੋ ਇਸ ਹਾਲ ਵਿੱਚ ਮੈਂ ਅੱਖਾਂ ਖੋਲ੍ਹ ਕੇ ਤੱਕ ਬੈਠੀ, ਫੇਰ ਤਾਂ ਬ੍ਰਿਛਾਂ ਦੇ ਪੱਤਰ ਪੱਤਰ ਨੂੰ ਜੀਭ ਲੱਗੀ ਹੋਈ ਪਈ ਦਿਸੇ। ਫਿਰ ਤਾਂ ਮੈਨੂੰ ਐਂ ਲੱਗੇ ਵੀ ਜਿਹੜੇ ਦਰਖਤਾਂ ਦੇ ਪੱਤੇ ਆ ਵੀ ਉਹਨਾਂ ਨੂੰ ਵੀ ਜੀਭ ਲੱਗ ਗਈ ਹੈ। ਜਿੱਧਰ ਨਜ਼ਰ ਜਾਵੇ ਉੱਧਰ ਹੀ ਝਲਕਾਰਾ ਪਵੇ ਤੇ ਹਰੇਕ ਪਾਸਿਓਂ ਉਹ ਆਵਾਜ਼ਾਂ ਵੱਜਦੀਆਂ ਸੁਣਨ। ਮੈਨੂੰ ਇਸੇ ਹਾਲ ਵਿੱਚ ਅਨੋਖੀ ਜਿਹੀ ਖੁਸ਼ੀ ਭਾਸਦੀ ਸੀ ਔਰ ਸਿਵਾ ਇਸ ਰੰਗ ਦੇ ਹੋਰ ਕੁਝ ਨਹੀਂ ਸੀ ਉਸ ਵੇਲੇ ਦਿਸਦਾ, ਸਗੋਂ ਇਸੇ ਰੰਗ ਦੀ ਹੋਸ਼ ਸੀ, ਹੋਰ ਸੁੱਧ ਕੋਈ ਨਹੀਂ। ਕਿੰਨਾ ਚਿਰ ਮੈਂ ਇਸ ਰੰਗ ਵਿੱਚ ਰਹੀ, ਫਿਰ ਸਹਿਜੇ ਸਹਿਜੇ ਮੈਨੂੰ ਹੋਸ਼ ਆ ਗਈ। ਪਰ ਅੱਜ ਤੋਂ ਇਹ ਹੋ ਗਿਆ ਕਿ ਮੇਰੇ ਲੂਆਂ ਨੇ ਕਿਸੇ ਵੇਲੇ ਜੀਭ ਦਾ ਕੰਮ ਨਾ ਛੱਡਿਆ, ਵੀ ਹਮੇਸ਼ਾ ਹੀ ਚੌਵੀ ਘੰਟੇ ਮੇਰਾ ਰੋਮ ਰੋਮ ਜਿਵੇਂ ਜੀਭ ਜਪਦੀ ਹੈ ਇਉਂ ਜਪਦਾ ਰਿਹਾ। ਨਾ ਬੈਠਿਆਂ, ਨਾ ਉੱਠਿਆਂ, ਨਾ ਤੁਰਦਿਆਂ, ਨਾ ਗੱਲਾਂ ਕਰਦਿਆਂ, ਨਾ ਸੁੱਤਿਆਂ। ਮੈਂ ਆਖਾਂ, ਹੇ ਮੇਰੇ ਮਨ, ਇਹ ਕੀ ਪਿਆ ਬਣਦਾ? ਪਿਆਰੇ ਦੇ ਪਿਆਰੇ ਨੂੰ ਨਿਰਾ ਯਾਦ ਕਰਨੀ ਇੰਨਾ ਸਵਾਦ ਵਾਲਾ ਕੰਮ ਹੈ, ਜਦੋਂ ਮਿਲਣਗੇ ਫਿਰ ਕਿੰਨਾ ਸਵਾਦ ਆਊਗਾ। ਮੈਂ ਸੋਚਾਂ, ਜਿੰਦੋਂ ਬਿਨਾਂ ਤਾਂ ਹੈ ਕੁਛ ਨਹੀਂ। ਮੈਂ ਤਾਂ ਸਾਰੇ ਸਭ ਕੁਛ ਨੂੰ ਜੀਂਦੇ ਵੇਖ ਚੁੱਕੀ ਹਾਂ, ਪਰ ਸਭ ਕੁਛ ਇਸੇ ਪਿਆਰੇ ਦੇ ਆਸਰੇ ਪਿਆ ਜਾਪਦਾ ਹੈ। ਪਰ ਮੈਨੂੰ ਅਜੇ ਥਹੁ ਲੱਗੇ ਕਿ ਪੱਥਰ ਤਾਂ ਪਏ ਹੀ ਹੋਏ ਹਨ, ਬੂਟੇ ਗੱਡੇ ਹੀ ਗੱਡੇ ਹਨ, ਪਸ਼ੂ ਪੰਛੀ ਬੇਸਮਝ ਹਨ, ਫਿਰ ਇਹ ਸਾਰੇ ਕੀਕੂੰ ਪਏ ਆਵਾਜ਼ਾਂ ਮਾਰਦੇ ਐ। ਫੇਰ ਖਿਆਲ ਆਵੇ ਕਿ ਮੈਂ ਤਾਂ ਆਤਮਾ ਹਾਂ। ਪਰ ਹਾਂ, ਉਹ ਪਿਆਰੇ ਜੀ ਦੱਸਦੇ ਸਨ ਕਿ ਉਹ ਪਰਮਾਤਮਾ ਲੁਕ ਕੇ ਵੇਖਣ ਵਾਲਾ ਹੈ। ਕਿਤੇ ਇਹ ਉਸੇ ਦੇ ਕਿਸੇ ਲਿਸ਼ਕਾਰੇ ਦਾ ਝਲਕਾਰਾ ਤਾਂ ਨਹੀਂ? ਪਰ ਫੇਰ ਮੈਨੂੰ ਸੋਚ ਫਿਰੀ ਕਿ ਸੋਚਣ ਤੇ ਸੋਚ ਕੇ ਅਚਰਜ ਹੋਣ ਤੇ ਅਚਰਜ ਹੋ ਕੇ ਮੂਰਖ ਬਣ ਕੇ ਉਦਾਸੀ ਵਿੱਚ ਪੈਣ ਦਾ ਕੀ ਗੁਣ ਹੈ। ਇਸ ਤਰ੍ਹਾਂ ਦਾ ਸਵਾਦ ਵੀ ਗੁਆਚ ਜਾਂਦਾ ਹੈ। ਪਿਆਰੇ ਦੇ ਪਿਆਰੇ ਦਾ ਨਾਉਂ ਵੀ ਵਿਸਰਨ ਲੱਗ ਜਾਂਦਾ ਹੈ। ਮੈਂ ਕੀ ਲੈਣਾ ਹੈ ਸੋਚਾਂ ਵਿੱਚ ਰੁੜ ਕੇ? ਜੋ ਸੀ ਸੋ ਸੀ, ਜੋ ਹੈ ਸੋ ਹੈ, ਜੋ ਹੋਸੀ ਸੋ ਪਿਆ ਹੋਸੀ। ਮੈਂ ਜਿੱਕੂ ਪਹਿਲੇ ਕਦੇ ਸੋਚਾਂ ਵਿੱਚ ਨਹੀਂ ਪਈ ਸਾਂ ਤੇ ਬਾਹਰ ਦੀਆਂ ਮੌਜਾਂ ਲੈਂਦੀ ਸਾਂ, ਹੁਣ ਕਿਉਂ ਨਾ ਸੋਚਾਂ ਤੋਂ ਉਸੇ ਤਰ੍ਹਾਂ ਬੇਪਰਵਾਹ ਰਹਿ ਕੇ ਅੰਦਰ ਦੀਆਂ ਮੌਜਾਂ ਲਵਾਂ ਤੇ ਸੋਚਾਂ ਨੂੰ ਰੋੜ ਛੱਡਾਂ। ਇੱਕ ਦਿਹਾੜੇ ਮੈਂ ਇਸੇ ਤਰ੍ਹਾਂ ਸੁੱਖ ਵਿੱਚ ਸਾਂ, ਜਿਸ ਨੂੰ ਕਿ ਮੈਂ ਸਮਝਦੀ ਨਹੀਂ ਸਾਂ ਵੀ ਇਹ ਕੀ ਹੋ ਗਿਆ। ਅੰਮੀ ਦੀ ਗੱਲ ਦੀ ਸੋਚ ਫੁਰ ਪਈ, ਮੇਰੇ ਅੰਦਰ ਚਾਹ ਹੋਈ, ਹੇ ਪਿਆਰੇ ਦੇ ਪਿਆਰੇ, ਜਿਸ ਦੀ ਯਾਦ ਵਿੱਚ ਮੈਂ ਸੁਖੀ ਹਾਂ, ਮੇਰੀ ਮਾਂ ਨੂੰ ਮੇਰਾ ਇੱਕ ਵੀਰ ਭੇਜ ਦਿਓ, ਉਹ ਵੀ ਸੁਖੀ ਹੋ ਜਾਵੇ। ਤੂੰ ਜੋ ਬ੍ਰਿਛ ਬੂਟਿਆਂ ਵਿੱਚ ਜਿੰਦ ਪਾ ਕੇ ਮੈਨੂੰ ਦਿਖਾਲਦਾ ਹੈ, ਉਹ ਸਾਰੇ ਤੈਨੂੰ ਚੇਤੇ ਪਏ ਕਰਦੇ ਆ। ਕਿਸੇ ਚੰਗੇ ਜਿਹੇ ਨੂੰ ਸਾਡੇ ਘਰ ਭੇਜ ਦੇਵੇ ਤਾਂ ਤੇਰੇ ਅੱਗੇ ਕੀ ਗੱਲ ਹੋਣੀ ਹੈ, ਮੈਨੂੰ ਪਤਾ ਨਹੀਂ। ਪਰ ਮੇਰੇ ਅੰਦਰ ਪੱਕਾ ਨਿਸ਼ਚਾ ਸੀ ਕਿ ਮੇਰੀ ਗੱਲ ਪਿਆਰੇ ਦੇ ਪਿਆਰੇ ਨੇ ਸੁਣ ਲਈ ਹੈ ਤੇ ਅੱਛਾ ਆਖ ਦਿੱਤਾ ਵੀ ਜਦੋਂ ਮੈਂ ਬੇਨਤੀ ਕੀਤੀ, ਮੈਨੂੰ ਐ ਲੱਗਿਆ ਵੀ ਉਹਨੇ ਮੇਰੀ ਬੇਨਤੀ ਸੁਣ ਵੀ ਲਈ ਤੇ ਇਹ ਵੀ ਕਹਿਤਾ ਵੀ ਠੀਕ ਆ, ਅੱਛਾ ਆਖ ਦਿੱਤਾ। ਅੱਜ ਮੈਂ ਭੱਜੀ ਭੱਜੀ ਘਰ ਆਈ, ਬਾਪੂ ਜੀ ਡਿਉਢੀ 'ਚ ਖੜੇ ਸੀ। ਮੈਂ ਗਲਵੱਕੜੀ ਪਾ ਲਈ ਤੇ ਕੰਨ ਨਾਲ ਮੂੰਹ ਲਾ ਕੇ ਆਖਿਆ, ਬਾਪੂ ਜੀਓ ਜੀਓ ਜੀ, ਵੀਰ ਜੀ ਆਉਂਦੇ ਪਏ ਆ। ਬਾਪੂ ਦੇ ਕੰਨ ਨਾਲ ਮੂੰਹ ਲਾ ਕੇ ਮੈਂ ਕਿਹਾ ਵੀ ਵੀਰ ਆਉਂਦਾ ਪਿਆ ਹੈ। ਪਿਤਾ ਜੀ ਹੈਰਾਨ ਹੋ ਕੇ ਮੇਰੇ ਵੱਲ ਤੱਕਣ ਲੱਗੇ ਤੇ ਕਹਿਣ ਲੱਗੇ, ਕਿਹੜੀ ਲਾਲੀ, ਕਿਹੜੇ ਲਾਲੀ ਵੀਰ ਜੀ? ਮੈਂ ਆਖਿਆ, ਜਿਹੜੇ ਆ ਕੇ ਤੁਹਾਡੀ ਗੋਦੀ ਮੇਰੇ ਵਾਂਗੂ ਖੇਡਣਗੇ ਤੇ ਤੁਹਾਨੂੰ ਸੁਖੀ ਕਰਨਗੇ। ਇਹ ਸੁਣ ਕੇ ਉਹ ਸਮਝ ਗਏ ਕਿ ਮੈਂ ਤਾਂ ਕੋਈ ਵਹਿਮ ਦੀ ਗੱਲ ਕਰਦੀ ਹਾਂ, ਪਰ ਮੇਰੇ ਵਹਿਮ ਤੇ ਹੀ ਮੈਨੂੰ ਲਾਡ ਕਰਦੇ ਅੰਦਰ ਲੈ ਆਏ। ਮੈਂ ਭੱਜ ਕੇ ਮਾਂ ਨੂੰ ਵੀ ਗਲਵੱਕੜੀ ਪਾਈ ਤੇ ਆਖਿਆ, ਅੰਮੀਏ ਰਾਜੀ ਹੋ, ਵੀਰ ਜੀ ਆ ਰਹੇ ਹਨ। ਉਹ ਵੀ ਹੈਰਾਨ ਹੋ ਕੇ ਤੱਕਣ ਲੱਗ ਪਈ। ਬਾਪੂ ਜੀ ਹੱਸ ਪਏ, ਪਰ ਮੈਂ ਆਪਣੇ ਸੁਭਾਅ ਮੂਜਬ ਜ਼ੋਰ ਨਾਲ ਗਿੱਧਾ ਪਾ ਕੇ ਆਖਿਆ, ਤੁਸਾਂ ਵੇਖ ਲੈਣਾ, ਜੋ ਮੈਂ ਕਿਹਾ ਸੱਚ ਹੋ ਜਾਣਾ। ਮੇਰੇ ਪਿਆਰੇ ਦੇ ਪਿਆਰੇ ਨੇ ਮੈਨੂੰ ਕੁਛ ਹੱਛਾ ਆਖ ਦਿੱਤਾ ਹੈ। ਇਸ ਵੇਲੇ ਕੁਛ ਹਾਸੇ ਤੇ ਕੁਛ ਉਦਾਸੀ ਜਿਹੀ ਨੇ ਦੋਹਾਂ ਨੂੰ, ਮਾਤਾ ਪਿਤਾ ਨੂੰ ਕੁਛ ਅਚਰਜ ਤੇ ਖੁਸ਼ ਜਿਹਾ ਕਰ ਦਿੱਤਾ। ਪਰ ਮੈਂ ਅੰਦਰੋਂ ਖੁਸ਼ੀ ਸਾਂ ਤੇ।
ਮੈਨੂੰ ਲੱਗਿਆ ਕਿ ਇਸ ਯਾਦ ਵਿੱਚ ਹੁਣ ਇੱਕ ਬਰਕਤ ਪੈ ਗਈ ਕਿ ਪਿਆਰੇ ਦਾ ਪਿਆਰਾ ਮੈਨੂੰ ਕੋਲੇ ਕੋਲੇ ਲੱਗਦਾ। ਕਦੇ ਕਦੇ ਮੈਂ ਤ੍ਰਭਕ ਕੇ ਤੱਕਿਆ ਕਰਾਂ ਜਿਵੇਂ ਕਿ ਉਹ ਆ ਗਏ ਆ, ਜਾਂ ਇਉਂ ਕਿ ਮੇਰੀ ਧੌਣ ਦੇ ਓਹਲੇ ਖੜ੍ਹੇ ਆ। ਕਦੇ ਇਉਂ ਲੱਗਿਆ ਕਰੇ ਕਿ ਮੇਰੇ ਸੀਸ ਤੇ ਬੈਠੇ ਆ, ਦਿਸਦੇ ਨਹੀਂ ਪਰ ਹਨ ਮੇਰੇ ਨਾਲ। ਕਦੇ ਇਉਂ ਲੱਗਿਆ ਕਰੇ ਕਿ ਉਹ ਮੈਨੂੰ ਪਿਆਰ ਕਰਦੇ ਆ। ਮੈਂ ਤਦੋਂ ਕੰਬ ਜਾਇਆ ਕਰਾਂ ਤੇ ਸੋਚਿਆ ਕਰਾਂ ਕਿ ਮੈਂ ਤਾਂ ਇਹਨਾਂ ਦੇ ਪਿਆਰੇ ਨੂੰ ਮਾਰਿਆ ਹੈ, ਇਹ ਮੈਨੂੰ ਪਿਆਰ ਕਿਉਂ ਕਰਦੇ ਆ? ਪਰ ਇਹਨਾਂ ਨੇ ਕਦੇ ਕਦਾਈ ਦੀਆਂ ਸੋਚਾਂ ਨੇ ਹੁਣ ਮੇਰੇ ਸਵਾਦ ਉੱਤੇ ਬਲ ਨਾ ਪਾਇਆ। ਅਰ ਮੇਰਾ ਇਹ ਸਵਾਦ ਅਖੀਰ ਪੱਕ ਗਿਆ ਕਿ ਪਿਆਰੇ ਦਾ ਪਿਆਰਾ ਜਿਸ ਦੇ ਕਿਸੇ ਥਾਂ ਹੋਣ ਦਾ ਪਤਾ ਪਿਆਰਾ ਦੇ ਗਿਆ ਸੀ, ਉਹ ਹੈ ਤੇ ਜ਼ਰੂਰ ਹੈ। ਅਤੇ ਉਹ ਪਿਆਰਾ ਜੋ ਸਭ ਤੋਂ ਚੰਗਾ ਤੇ ਉੱਚਾ ਸੀ, ਸੱਚਾ ਸੀ, ਉਹ ਸੱਚ ਆਖ ਗਿਆ ਹੈ। ਪਿਆਰੇ ਦਾ ਪਿਆਰਾ ਹੈ, ਹੈ ਜ਼ਰੂਰ ਹੈ। ਤੇ ਮੇਰੇ ਅੰਦਰੋਂ ਇਹ ਲਹਿਰੇ ਜੋ ਹੁਣ ਉੱਠਦੇ ਆ, ਉਹ ਮੇਰੇ ਨਾਲ ਹਨ, ਉਹ ਸੱਚਮੁੱਚ ਮੇਰੇ ਨਾਲ ਹੈ। ਜਦੋਂ ਮੇਰੇ ਲੂੰ ਉਸ ਨੂੰ ਚੇਤੇ ਪਏ ਕਰਦੇ ਆ, ਬਣ, ਤ੍ਰਿਣ, ਪਰਬਤ, ਆਕਾਸ਼, ਪਤਾਲ ਸਾਰੇ ਪਏ ਚੇਤੇ ਕਰਦੇ ਆ, ਤਾਂ ਉਹ ਜ਼ਰੂਰ ਬਿਨਾਂ ਦੱਸੇ ਕੋਲ ਹੋ ਸਕਦਾ ਹੈ ਅਰ ਮੇਰੇ ਕੋਲ ਹੈ। ਫਿਰ ਪਿਆ ਸਵਾਦ ਆਵੇ ਤੇ ਇਉਂ ਲੱਗੇ ਜੋ ਮੈਨੂੰ ਪਿਆਰੇ ਦਾ ਪਿਆਰਾ ਪਿਆਰ ਪਿਆ ਕਰਦਾ ਹੈ। ਆਪੇ ਸਵਾਦ ਆਵੇ, ਆਪੇ ਸਵਾਦ ਵਿੱਚੋਂ ਪਿਆਰ ਦੀ ਲਪਟ ਪਈ ਵੱਜੇ। ਇੱਕ ਦਿਨ ਤਾਂ ਇਸੇ ਜੰਗਲ ਵਿੱਚ, ਇਸੇ ਮੱਠ ਦੀ ਕੱਲੀ ਥਾਂ ਵਿੱਚ ਬੈਠਿਆਂ ਮੇਰੇ ਜੀ ਨੇ ਕਿਹਾ, ਉਹ ਤਾਂ ਜਿੱਕੂ ਮੈਂ ਇਸ ਮੱਠ ਵਿੱਚ ਵਸਦੀ ਹਾਂ, ਉਹ ਮੇਰੇ ਸਰੀਰ ਵਿੱਚ ਆ ਕੇ ਵਸੇ ਨੇ। ਵੀ ਇੱਕ ਦਿਨ ਐਂ ਪਤਾ ਲੱਗ ਗਿਆ ਮੈਨੂੰ, ਅੰਦਾਜ਼ਾ ਹੋਇਆ ਵੀ ਜਿਵੇਂ ਮੈਂ ਮੱਠ ਦੇ ਵਿੱਚ ਰਹਿੰਦੀ ਹਾਂ, ਉਵੇਂ ਜੇਕਰ ਉਹ ਮੇਰੇ ਸਰੀਰ ਦੇ ਵਿੱਚ ਰਹਿ ਰਹੇ ਹਨ। ਸੋ ਇੱਥੋਂ ਤੱਕ ਇਤਿਹਾਸ, ਬਾਕੀ ਕੱਲ੍ਹ ਤੱਕ ਆਪਾਂ ਸੁਣਾਂਗੇ। ਇਹ ਜੋ ਰਮਜ ਚੱਲ ਰਹੀ ਹੈ, ਜੋ ਜਿੰਨੀ ਕਹਾਣੀ ਚੱਲ ਰਹੀ, ਇਹ ਬ੍ਰਹਮ ਗਿਆਨ ਦੀ ਕਹਾਣੀ ਹੈ। ਇਸ ਨੂੰ ਸਮਝਣਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ। ਇਸ ਨੂੰ ਪ੍ਰੇਮ ਨਾਲ ਸੁਣੀਏ, ਨਾਲ ਨਾਲ ਤੁਰੀਏ ਤੇ ਡੂੰਘਾ ਲਹਿ ਜਾਈਦਾ ਹੈ। ਅਸਲ ਦੇ ਵਿੱਚ ਹੀ ਇਹ ਬਹੁਤ ਡੂੰਘੀ ਤੇ ਲਖਾਇਕ ਕਥਾ ਹੈ, ਜਿਹੜੀ ਕਿ ਸਾਨੂੰ ਪਰਮੇਸ਼ਰ ਦੇ ਨਾਮ ਨਾਲ ਜੁੜਿਆਂ ਹੋਇਆਂ ਦੀ ਸੋਝੀ ਪਾਉਂਦੀ ਹੈ ਵੀ ਜੁੜੇ ਹੋਏ ਕਿੱਦਾਂ ਦੇ ਹੁੰਦੇ ਆ, ਉਹਨਾਂ ਦੇ ਮਨ ਦੇ ਖਿਆਲ ਕੀ ਹੁੰਦੇ ਆ। ਗੁਰੂ ਸਾਹਿਬ ਸਾਡੇ ਤੇ ਵੀ ਕਿਰਪਾ ਕਰਨ, ਅਸੀਂ ਵੀ ਕਦੇ ਇਸ ਰਾਹ ਦੇ ਪੰਧੀ ਬਣੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।